ਤੁਹਾਡੇ ਵਾਸਤੇ ਨਿੱਕੇ ਜਿਹੇ ਮੁੱਲ ਦਾ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਲੈ ਕੇ ਆਏ ਆ। ਆਹੀ ਗੱਲ ਆ ਬਈ, ਨਿੱਕੇ ਜਿਹੇ ਮੁੱਲ ਦਾ ਹੀ ਆ, ਤੋਹਫਾ ਹੀ ਆ।
ਨਿੱਕੇ ਜਿਹੇ ਮੁੱਲ ਦਾ ਜਮਾਂ ਹੀ ਤੋਹਫਾ ਹੀ ਤੋਹਫਾ।
ਠੀਕ
ਬਾਹਰ ਪੰਪ ਕੱਢਿਆ ਵੀ ਆ, ਛੇ ਝਰੀ ਕੀਤਾ ਵੀ ਆ।
ਠੀਕ ਆ।
ਇਹ ਸਾਰਾ ਮੈਂ ਨਾ ਮਾਡਲ ਚੁਰਾਸੀ ਆ।
ਮਾਡਲ ਉੱਨੀ ਸੌ ਚੁਰਾਸੀ ਮਾਡਲ ਆ, ਪੰਜਾਬ ਨੰਬਰ ਹੈ।
ਹਾਂ, ਤੇ ਵੇਖਣ ਨੂੰ ਬੰਦੇ ਨੂੰ ਸੱਤ ਸੌ ਚੁਤਾਲੀ ਲਾ ਰਿਹਾ ਦੂਰੋਂ ਖੜਾ।
ਹਾਂ, ਹੈ ਪੈਂਤੀ ਆ।
ਹਾਂ,
ਠੀਕ ਆ। ਟਾਇਰਾਂ ਦੀ ਗੱਲ ਕਰੀਏ,
ਟਾਇਰ ਚਾਰੇ ਦੇ ਚਾਰੇ ਪੈਂਤੀ ਪੈਸੇ ਆ।
ਪੈਂਤੀ ਪੈਸੇ, ਪੰਜਾਬ ਨੰਬਰ ਆ।
ਹਾਂ, ਪੰਜਾਬ ਨੰਬਰ ਆ।
ਤੇ ਸਾਰਾ ਟਰੈਕਟਰ ਰੀਜਨਲ ਆ।
ਨਹੀਂ ਨਹੀਂ, ਰੀਜਨਲ ਨਹੀਂਗਾ ਬਾਈ ਇਹ ਇਹ ਕਿਉਂਕਿ ਇਹ ਚੁਰਾਸੀ ਦੇ ਵਿੱਚ ਤਾਂ ਰੰਗ ਹਰਾ ਆਇਆ ਇਹਨਾਂ ਨੂੰ।
ਠੀਕ ਆ। ਹਰੇ ਰੰਗ ਵਾਲੇ ਆਏ ਆ। ਹਾਂ, ਰੰਗ ਵੱਜਿਆ ਪਿਆ।
ਹਾਂ, ਇਹ ਰੰਗ ਵੱਜਿਆ ਵੀ ਆ, ਇਹ ਕਿ ਰੰਗ ਸੋਹਣਾ ਵੱਜਿਆ ਵੀ ਆ, ਮਾੜਾ ਰੰਗ ਨਹੀਂ ਵੱਜਿਆ ਗਾ।
ਠੀਕ ਆ ਵੀ ਸਮਾਨ ਪੂਰਾ,
ਅਜੇ ਮਾਰੋ ਮਾਰਾ। ਹਾਂ, ਸਮਾਨ ਇਹਦੇ ਨਾਲ ਡੰਡਾ ਮਿਲ ਜੂਗਾ।
ਡੰਡਾ ਤੇ ਛਤਰੀ ਆ।
ਹਾਂ, ਡੰਡਾ ਤੇ ਛਤਰੀ ਆ।
ਠੀਕ ਆ। ਇੰਜਣ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਫੁੱਲ ਚੰਗਾ, ਬੰਦਾ ਵਾਹ ਕੇ ਤਸੱਲੀ ਨਾਲ ਲੈ ਕੇ ਜਾਵੇ ਆ ਕੇ। ਸੱਤ ਫੁੱਟ ਰੋਟਾਵੇਟਰ ਖਾਈਦਾ ਇਹ ਹੱਸ ਕੇ।
ਹੱਸ ਕੇ। ਠੀਕ ਆ।
ਹਾਂ, ਬਾਹਰ ਪੰਪ ਵਾਲਾ ਇਹ ਵੀ ਨਹੀਂ ਗੱਲ ਟੌਪ ਮਾਡਲ ਵਾਂਗੂ ਲੈਫਟ ਚੱਕੂਗਾ ਵੀ ਨਹੀਂ ਗੱਲ ਵੀ ਕਲੱਚ ਗੇਅਰ ਨੱਪਣਾ ਕੱਢਣਾ ਪਊਗਾ, ਉਹ ਕਹੂਗਾ ਨਾ, ਜਿਵੇਂ ਮਰਜ਼ੀ ਸਿੱਟੋ ਚੱਕੋ।
ਬਾਹਰ ਪੰਪ ਵਾਲਾ ਇਹ। ਠੀਕ ਆ। ਨਿੱਕੇ ਜਿਹੇ ਮੁੱਲ ਦਾ ਡਿਮਾਂਡ ਕੀ ਆ?
ਇੱਕ ਪੰਦਰਾਂ।
ਸ਼ੇਅਰ ਕਰਕੇ ਆਉਂਦਾ ਜਿਹੜਾ,
ਜਿਹੜਾ ਸ਼ੇਅਰ ਕਰਕੇ ਆਉਂਦਾ ਰੁਪਈਆ ਸਿੱਧਾ ਹੀ ਵਿੱਚੋਂ ਦਸ ਹਜ਼ਾਰ ਡਾ ਦਾਂਗੇ, ਦਸ ਦੇ ਵਿੱਚੋਂ ਹੋਰ ਮਾਨਦਾਨ ਕਰ ਦਾਂਗੇ।
ਉਹ ਯਾਰ ਸਿੱਧਾ ਕਹਿ ਲੱਖ ਦਾ ਦੇ ਦਿਆਂਗੇ।
ਚੱਲ ਲੱਖ ਚੋਂ ਵੀ, ਚੱਲ ਲੱਖ ਦਾ ਦੇ ਦਾਂਗੇ।
ਚੱਲ ਲੱਖ ਚੋਂ ਵੀ ਕਰ ਦੂੰਗੇ।
ਹਾਂ, ਲੱਖ ਚੋਂ ਵੀ ਕਰ ਦਿਆਂਗੇ, ਹੋਰ ਦੱਸ।
ਠੀਕ ਆ। ਕਿਹੜੇ ਪਿੰਡ ਵਿਕਾਊ ਆ?
ਸੇਖਵਾਂ ਪਿੰਡ ਆ ਬਈ ਇਹ, ਫਿਰੋਜ਼ਪੁਰ।
ਜਿਹੜਾ ਨੰਬਰ ਬੋਲੀ।
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਠੀਕ ਆ। ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਫੁੱਲ ਮਾਨਤਾਨ ਕਰਨਾ।
ਬਾਈ ਫੁੱਲ ਕਰਾਂਗੇ, ਤੈਨੂੰ ਲਾਂਭਾ ਨਹੀਂ ਆਉਣ ਦਿੰਦੇ।
ਠੀਕ ਹੈ ਜੀ, ਧੰਨਵਾਦ।